ਸਰ, ਸਾਦਿਕ ਪਹੁੰਚੇ ਹੋ ਤੇ ਕੀ ਕਹਿਣਾ ਚਾਹੋਗੇ?
ਅੱਜ ਬੜਾ ਸੁਭਾਗਾ ਦਿਨ ਹੈ। ਧੰਨ ਧੰਨ ਬਾਬਾ ਵਿਸ਼ਵਕਰਮਾ ਜੀ ਦਾ ਦਿਵਸ ਪੂਰੀ ਦੁਨੀਆ ਦੇ ਵਿੱਚ, ਪੂਰੇ ਵਿਸ਼ਵ ਦੇ ਵਿੱਚ ਮਨਾਇਆ ਜਾ ਰਿਹਾ ਹੈ। ਸਾਡੇ ਬਾਬਾ ਜੀ ਦੀ ਕਿਰਪਾ ਦੇ ਨਾਲ ਅੱਜ ਦੁਨੀਆ ਦੇ ਵਿੱਚ ਜਦੋਂ ਮਨੁੱਖ ਪੱਤੇ ਪਹਿਨ ਕੇ ਚੱਲਦਾ ਸੀ, ਉਦੋਂ ਬਾਬਾ ਜੀ ਨੇ ਮਨੁੱਖ ਨੂੰ ਗਿਆਨ ਦਿੱਤਾ ਔਰ ਉਹਦੇ ਗਿਆਨ ਦੇ ਸਦਕਾ ਅੱਜ ਸਾਰੀ ਦੁਨੀਆ ਇੰਨੇ ਸਾਧਨਾਂ ਦਾ ਸੁੱਖ ਭੋਗ ਰਹੀ ਹੈ, ਜਿਹਦੇ ਨਾਲ ਮਨੁੱਖ ਦਾ ਜੀਵਨ ਹੀ ਸੁਖਾਲਾ ਨਹੀਂ ਹੋਇਆ, ਮਨੁੱਖ ਦੀ ਵਾਟ ਸੁਖਾਲੀ ਹੋਈ ਹੈ ਔਰ ਮਨੁੱਖ ਨੂੰ ਹਰ ਇੱਕ ਤਰ੍ਹਾਂ ਦੀ ਜਿਹੜੀਆਂ ਉਹ ਸਹੂਲਤਾਂ ਅੱਜ ਸਾਨੂੰ ਮਿਲ ਰਹੀਆਂ। ਇਹਦੇ ਲਈ ਸਾਨੂੰ ਸਾਰਿਆਂ ਨੂੰ ਬਾਬਾ ਜੀ ਦਾ ਧੰਨਵਾਦ ਕਰਨਾ ਚਾਹੀਦਾ।
ਜਿਸ ਤਰ੍ਹਾਂ ਨੌਜਵਾਨ ਨਸ਼ੇ ਵੱਲ ਜਾ ਰਹੇ ਆ, ਉਹਨਾਂ ਨੂੰ ਕਿਹੋ ਜਿਹਾ ਮੈਸੇਜ ਹੈ?
ਦੇਖੋ, ਸਰਕਾਰ ਔਰ ਸਭ ਤੋਂ ਵੱਡੀ ਗੱਲ ਕਿ ਸਾਡੇ ਗੁਰੂ, ਪੀਰ, ਪੈਗੰਬਰ ਮਨੁੱਖ ਨੂੰ ਉਹ ਨਸ਼ਾ ਕਰਨ ਬਾਰੇ ਕਹਿੰਦੇ ਆ ਜਿਹੜਾ ਨਾਮ ਦਾ ਨਸ਼ਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਨੂੰ ਵਿਨਮਰਤਾ ਸਹਿਤ ਬੇਨਤੀ ਹੈ, ਦੱਸਿਆ ਜਾਂਦਾ ਹੈ,
ਤਾਂ ਜਿੰਨਾ ਚਿਰ ਅਸੀਂ ਨਾਮ ਦਾ ਨਸ਼ਾ ਨਹੀਂ ਕਰਾਂਗੇ, ਓਨਾ ਚਿਰ ਸਾਨੂੰ ਦੁਨਿਆਵੀ ਨਸ਼ੇ, ਦੁਨਿਆਵੀ ਦਿੱਕਤਾਂ ਜਿਹੜੀਆਂ ਉਹ ਸਾਹਮਣਾ ਕਰਨਾ ਪਊਗਾ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਉਹਨਾਂ ਦੇ ਪ੍ਰਕਾਸ਼ ਦਿਨ ਨੂੰ ਮੁੱਖ ਰੱਖਦਿਆਂ ਹੋਇਆਂ ਸਤਾਈ ਅਕਤੂਬਰ ਤੋਂ
ਸਰਕਾਰ ਦਾ ਵੀ ਉਪਰਾਲਾ ਹੈ, ਸਾਡੇ ਧਰਮ ਗੁਰੂਆਂ ਦਾ ਵੀ ਉਪਰਾਲਾ ਹੈ, ਅਸੀਂ ਨੌਜਵਾਨਾਂ ਨੂੰ ਜਿਹੜਾ ਹੈ ਉਹ ਨਸ਼ਿਆਂ ਤੋਂ ਦੂਰ ਕਰਨ ਲਈ ਜ਼ੋਰ ਲਾ ਰਹੇ ਹਾਂ।
ਸਰਕਾਰ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਪ੍ਰਬੰਧ ਕਰ ਰਹੀ ਹੈ?
ਗੁਰਦੁਆਰਾ ਸੁਖਮਨੀ ਸਾਹਿਬ ਤੋਂ ਜੋ ਪ੍ਰਭਾਤ ਫੇਰੀਆਂ ਨਿਕਲਦੀਆਂ ਹਨ, ਸਤਾਈ ਅਕਤੂਬਰ ਤੋਂ ਸ਼ੁਰੂ ਹੋਣੀ ਹੈ ਪ੍ਰਭਾਤ ਫੇਰੀ।
ਸਰਕਾਰ ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਪ੍ਰਬੰਧ ਕਰ
ਸਰਕਾਰ ਤਾਂ ਲੱਗੀ ਹੋਈ ਹੈ।
ਢਾਈ ਸੌ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਦੀਆਂ ਖੁਸ਼ੀਆਂ ਨੂੰ ਮੁੱਖ ਰੱਖਦਿਆਂ ਹੋਇਆਂ ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਵੱਧ ਤੋਂ ਵੱਧ।
ਸਰਕਾਰ ਆਉਣ ਵਾਲੇ ਸਮੇਂ 'ਚ, ਕਿਉਂਕਿ ਸਰਕਾਰ ਤਾਂ ਜਿੱਦਾਂ ਹੀ ਸਰਕਾਰ ਬਣੀ ਕੰਮ ਕਰੀ ਜਾਂਦੀ, ਲੋਕਾਂ ਦੇ ਹਰ ਇੱਕ ਤਰ੍ਹਾਂ ਦਾ ਕੰਮ ਕਰੀ ਜਾਂਦੀ।